ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਆਂਗੇ। ਦੋ ਤਾਂ ਬਾਈ ਕੋਲੇ ਹੈਗੀਆਂ ਗਾਵਾਂ ਤੇ ਇੱਕ ਆ ਗਈ ਬਾਈ ਟੌਪ ਕੁਆਲਿਟੀ ਦੀ ਕੱਟੀ। ਜਿਹੜੀਆਂ ਗਾਵਾਂ ਨੇ ਉਹਨਾਂ ਵਿੱਚੋਂ ਇੱਕ ਤਾਂ ਤਾਜੀ ਸੂਈ ਆ ਤੇ ਇੱਕ ਤੋਕੜ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋ ਠੀਕ ਹੋ ਜੱਗੇ?
ਹਾਂ ਹਾਂ ਬਾਈ, ਵਧੀਆ।
ਕਿਵੇਂ ਚੱਲਦਾ ਕੰਮ ਕਾਰ?
ਕੰਮ ਵਧੀਆ ਚੱਲੀ ਜਾਂਦਾ ਬਾਈ।
ਠੀਕ ਆ।
ਹਾਂ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਬਾਈ ਜੱਗਾ, ਪਿੰਡ ਢਿਲਵਾਂ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਬਾਈ।
ਨੇੜੇ ਪਿੰਡ?
ਨੇੜੇ ਰਹਿ ਜਾਂਦਾ ਬਾਈ ਤਪਾ 4 ਕਿਲੋਮੀਟਰ, ਪੱਖੋ ਚੰਗਾ 8, ਬਰਨਾਲਾ 15 ਕੁ ਰਹਿ ਜਾਂਦਾ।
ਕੰਟੈਕਟ ਨੰਬਰ ਬੋਲ ਦਿਓ।
8699997138 ਬਾਈ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਜੱਗੇ ਇਧਰੋਂ ਸਟਾਰਟ ਕਰ ਦਈਏ।
ਹਾਂ ਬਾਈ।
ਪਹਿਲੇ ਨੰਬਰ ਤੇ ਬੈਠ ਦੇਖ ਰਹੇ ਆ, ਕਿਹੜਾ ਸੂਆ ਸੂਈ ਆ?
ਇਹ ਬਾਈ ਪਹਿਲਾ ਸੂਆ ਹੈਗਾ, ਦੂਜੇ ਵਾਸਤੇ ਗੱਭਣ ਆ, 23 ਤਰੀਕ ਤੋਂ ਦੂਜਾ ਮਹੀਨਾ ਚੱਲਿਆ ਵਾ ਇਹਨੂੰ। ਗਰੰਟੀ ਸ਼ੁਦਾ ਹੀ ਗੱਭਣ ਵਾਲਾ ਕੰਮ ਆ ਦੇ, ਕੱਲ ਚੈੱਕ ਵੀ ਕਰਾਤੀ ਆਪਾਂ। ਡਾਕਟਰ ਕਹਿੰਦਾ ਵੀ 10 ਦਿਨਾਂ ਨੂੰ ਜਮਾ ਕਲੀਅਰ ਹੋ ਜੂ।
ਤੇ ਜੇ ਕੋਈ ਆਊਗਾ ਫਿਰ ਹੁਣ ਖਾਲੀ ਮੰਨ ਕੇ ਦੇਂਗੇ ਕਿਵੇਂ ਕਰ?
ਖਾਲੀ ਮੰਨ ਕੇ ਲੈ ਜਾਣੀ ਹੈ, ਕਰਮਾਂ ਤੇ ਕਰਮਾਂ ਤੇ ਲੈ ਜਾ ਅਗਲਾ ਉਹ, ਪਰ ਗਰੰਟੀ ਵਾਲੀ ਗੱਲ ਹੀ ਆ ਦੇ ਗੱਭਣ ਦੀ ਇਹਦੀ।
ਠੀਕ ਆ ਬਾਈ।
ਹਾਂ, ਉਹੋ ਜਿਹੀ ਗੱਲ ਨਹੀਂ ਕੋਈ ਗੱਪ ਗੁੱਪ ਵਾਲੀ।
ਤੇ ਜੱਗਿਆ ਕਿੰਨਾ ਦੁੱਧ ਆ ਬਾਈ ਇਹਦੇ ਥੱਲੇ?
ਜਿਹੜਾ ਲੈ ਜਾਊ ਅਗਲਾ ਆਪ ਹੀ ਯਾਦ ਰੱਖੂ ਵੀ ਗੱਭਣ ਨਿਕਲੀ ਆ ਤਾਂ ਨਿਕਲੀ ਆ ਯਾਰ, ਪੱਕੀ ਮੋਹਰ ਹੈ ਤੇ ਵੀ ਗੱਭਣ ਵਾਲੀ।
ਕਿੰਨਾ ਦੁੱਧ ਆ ਜੱਗਿਆ ਹੁਣ?
10 ਕਿਲੋ ਦੁੱਧ ਆ ਬਾਈ ਹੁਣ, ਕੱਲ ਆਈ ਆ ਇਹ, ਜੀ ਜੂ ਨਹੀਂ ਲਾਇਆ, ਉੱਪਰ ਜਾ ਕਰੀ ਜਾਂਦੀ ਹੈਗੀ।
ਭਾਵੇਂ ਕੋਈ ਦੋ ਟਾਈਮ ਤਸੱਲੀ ਕਰ।
ਦੋ ਟਾਈਮ ਬਾਈ ਤਸੱਲੀ ਕਰਕੇ ਲੈ ਜਾਵੇ, 9 ਲੀਟਰ ਦਾ ਡੱਬੇ ਮਾਰ ਕੇ ਲੈ ਜਾ ਅੱਜ ਵੀ ਆਪਣੇ ਘਰੋਂ।
ਠੀਕ ਆ। ਕੱਦ ਬਹੁਤ ਆ ਹਨਾ।
ਬੈੜ ਹੀ ਬਹੁਤ ਚੰਗੀ ਆ ਬਾਈ,
ਥਣ ਲੇਵਾ ਬਾਈ ਆਪਾਂ ਚੈੱਕ ਕਰਵਾ ਰਹੇ।
ਸੀਲ ਠੰਡੀ ਪੂਰੀ ਹੈਗੀ,
ਲੈ ਥਣਾਂ ਦੀ ਕੁਆਲਿਟੀ ਚੈੱਕ ਕਰੋ ਯਾਰ, ਚਾਰੇ ਥਣ ਨਾ ਨਿਖੜਵੇਂ ਤੇ ਪੂਰੇ ਗੈਪ ਤੇ ਲੱਗੇ ਹੋਇਆ, ਕੱਲਾ ਕੱਲਾ ਥਣ ਆ, ਗੁਲਾਬੀ ਥਣ ਆ, ਨਾੜਾਂ ਨੂੜਾ ਚੈੱਕ ਕਰੋ।
ਜਿਵੇਂ ਮਰਜ਼ੀ ਬੈਠਾ ਰਹਿ। ਗੁਲਾਬੀ ਥਣ ਲੱਗਿਆ ਬਾਈ, ਬੱਚੀ ਚੌਗੀ ਆ ਮੂੰਹ ਵੀ ਹਜੇ ਚਾਰ ਦੰਦ ਆ ਬਾਈ।
ਮੂੰਹੋਂ ਚਾਰ ਦੰਦ, ਫੇਸ ਬੜਾ ਪਿਆਰਾ ਜੱਗੇ ਹਨਾ।
ਬੈੜ ਬਹੁਤ ਚੰਗੀ ਆ ਬਾਈ,
ਕਿਆ ਬਾਤ ਆ, ਖੋਲ ਦੇ। ਕੱਦ ਬਹੁਤ ਚੰਗਾ ਬਾਈ, ਪਲੀ ਵੀ ਬਹੁਤ ਆ, ਸਾਈਨਿੰਗ ਬਹੁਤ ਆ, HF breed ਆ ਗਈ, ਛੋਟਾ ਛੋਟਾ ਕੰਨ ਆ, ਬੋਦੀ ਬਾਦੀ ਫੁੱਲ ਕਮਾਲ ਦੀ ਆ। ਬਾਕੀ ਜੇ ਪ੍ਰਿੰਟ ਦੀ ਗੱਲ ਕਰੀਏ, ਸਨੱਖ ਪੁਣੇ ਦੀ ਗੱਲ ਕਰੀਏ, ਬੈੜ 'ਚ ਫੁੱਲ ਆ। ਲੇਵਾ ਬਹੁਤ ਸੋਹਣਾ ਜੱਗਿਆ ਹਨਾ।
ਬਹੁਤ ਸੋਹਣਾ ਬਾਈ, ਬੈੜ ਬਹੁਤ ਚੰਗੀ ਹੈਗੀ,
ਫੀਟਿੰਗ ਵਾਲਾ ਬਾਈ ਲੇਵਾ ਬਹੁਤ ਸੋਹਣਾ ਲੇਵਾ ਗਾ। ਤੇ ਜੇ ਗੱਲ ਕਰੀਏ ਤੋਰਾ ਤਾਰਾ ਵੀ ਇੱਕ ਨੰਬਰ ਆ ਗਿਆ।
ਘੋੜੀ ਵਰਗੀ ਆ ਬਾਈ ਜਮਾ।
ਘੋੜੀ ਵਰਗੀ ਆ, ਬੱਚੇ ਬਹੁਤ ਚੰਗੇ ਪਾਊ ਹਨਾ।
ਬਾਕੀ ਪ੍ਰਿੰਟ ਬਹੁਤ ਚੰਗਾ ਬੱਚੀ ਦਾ,
ਕਿਆ ਬਾਤ ਆ, ਲੈ ਖੜਨੀ ਖੜਨੀ ਚੈੱਕ ਕਰੋ, ਬੜੀ ਕਮਾਲ ਆ, ਖੜਨੀ ਨਹੀਂ ਦੀ ਪਤਾ ਲੱਗ ਜਾਂਦਾ ਅਸਲ ਵਿੱਚ ਹਨਾ ਪਸ਼ੂ ਦੀ।
ਬਹੁਤ ਬੈੜ ਬਹੁਤ ਚੰਗੀ ਆ ਬਾਈ, ਬਰੀਡ ਬਹੁਤ ਆ ਬੈੜ ਦੀ।
ਕਿਆ ਬਾਤ ਆ। ਤੇ ਜੱਗੇ ਮੁੱਲ ਇਹਦਾ ਫਿਰ ਕੀ ਰਹੂਗਾ?
ਮੁੱਲ ਦਾ 35,000 ਆ ਬਾਈ। ਹਾਂ, ਕੋਈ ਗੱਲ ਨਹੀਂ, ਮਾਨ ਤਾਨ ਕਰ ਦਾਂਗੇ।
35,000 ਹੋ ਜੂ ਮਾਨਤਾਨ। ਠੀਕ ਆ। ਰੰਗ ਰੂਪ ਬਾਈ ਬੜਾ ਚੰਗਾ, ਮੇਨ ਗੱਲ ਨਾ ਰੰਗ ਰੂਪ ਦੀ ਹੁੰਦੀ ਆ, ਚੈੱਕ ਕਰ ਸਕਦੇ ਹੋ ਤੁਸੀਂ, ਵੱਡੀ ਵੱਡੀ ਬਹੁਤ ਆ ਕਰਮ ਵਾਲੀ।
ਹੜਾ
ਤੇ ਮੁੱਲ ਵੀ ਬਾਈ ਨੇ ਜਾਇਜ਼ ਕਰਿਆ, 35,000 ਦੀ ਬਾਈ ਕਹਿੰਦਾ ਅੱਜ ਆਪਾਂ ਦੇ ਦਿਆਂਗੇ। ਤੁਹਾਨੂੰ ਆਪਾਂ ਨੇੜੇ ਤੋਂ ਲੇਵੇ ਦੀ ਫਿਟਿੰਗ ਚੈੱਕ ਕਰਾਉਣਾ, ਬਣਦੀ ਕਿਵੇਂ ਸ਼ਾਮ ਤੱਕ ਜੱਗਾ?
ਪੂਰੀ ਵਧੀਆ, ਪੂਰੀ ਵਧੀਆ ਬਾਈ,
ਲੈ ਬਾਈ ਲੇਵਾ ਚੈੱਕ ਕਰੋ, ਬੜਾ ਕਮਾਲ ਦਾ, ਝੋਲ ਵਾਲੀ ਚੰਗੀ ਆ ਨਾ।
ਬਹੁਤ ਜ਼ਿਆਦਾ। ਧਾਰਾ ਮਾਰ ਕੇ ਦਿਖਾ ਦਿੰਨੇ ਆ।
ਠੀਕ ਆ। ਧਾਰਾਂ ਬਾਈ ਕਹਿੰਦਾ ਆਪਾਂ ਮਾਰ ਦਿੰਨੇ ਆ ਬਾਈ, ਆਪਾਂ ਚੈੱਕ ਕਰਵਾ ਦਿੰਨੇ ਆ ਵੀ ਕਹੀ ਜਿਹੀ ਚਵਾਈ ਆ ਕਰਮ ਵਾਲੀ ਦੀ। ਲੈ ਬਾਈ ਠੰਡੀ ਸੀਲ ਦੇਖੋ ਯਾਰ, ਜਿਵੇਂ ਮਰਜ਼ੀ ਕੋਈ ਚੱਕਰ ਹੀ ਨਹੀਂ, ਬਹਿ ਜਾ। ਦੇਖੋ ਬਾਈ ਥੱਲੇ ਬਹਿ ਗਿਆ ਈ, ਕੋਈ ਪਸਮਾ ਨਹੀਂ ਕਰਾਇਆ ਨਹੀਂ ਜੱਗਿਆ।
ਨਾ ਨਾ ਬਾਈ, ਕੋਈ ਪਸਮਾ ਨਹੀਂ ਕਰਾਈ।
ਲੈ ਚਵਾਈ ਚੈੱਕ ਕਰੋ, ਮੋਟੀ ਮੋਟੀ ਚਵਾਈ ਆ, ਬਹੁਤ ਚੰਗੀ। ਲੈ ਪਤਾ ਲੱਗਦਾ ਖੜਕਾ ਹੁੰਦਾ ਹੈ ਨਾ।
ਜਮਾ ਬਾਈ।
ਕਿਆ ਬਾਤ ਆ ਜੱਗੇ, ਇੱਕ ਨੰਬਰ ਚਵਾਈ ਆ ਗਈ ਬਾਈ। ਥਣ ਵੀ ਬੜਾ ਚੰਗਾ ਲੱਗਾ ਵਾ, ਗੁਲਾਬੀ ਥਣ ਆ ਗਿਆ।
ਬਹੁਤ ਚੰਗੀ ਚਵਾਈ ਆ। ਗੁਲਾਬੀ ਥਾਣਾ ਬਾਈ।
ਸਹੀ ਗੱਲ ਆ ਬਾਈ।
ਬੈੜ ਬਹੁਤ ਚੰਗੇ। ਬਾਕੀ ਇਹੋ ਜਿਹੀ ਨਹੀਂ ਗੱਲ ਵੀ ਕਹਿਣ ਵਾਲੀ ਗੱਲ ਆ, ਗੱਭਣਾ ਤਾਂ ਜਮਾ ਗੱਭਣ ਨਿਕਲੂ 100% ਬੈੜ।
ਨਵਾਂ ਹਾਣ ਆ। ਠੀਕ ਆ।
ਜਿਹੜਾ ਮਰਜ਼ੀ ਲੈ ਜਾਏ, 100 ਚੋਂ 100% ਗੱਭਣ ਨਿਕਲੂ ਬੈੜ।
ਓਕੇ ਬਾਈ।
ਹਾਂ।
ਤੇ ਅੱਗੇ ਜੱਗੇ 2 ਨੰਬਰ ਤੇ, ਇਹਦੇ ਬਾਰੇ ਦੱਸ ਬਈ, ਕਿਹੜਾ ਸੂਆ ਸੂਈ ਆ ਇਹ?
ਬਾਈ ਇਹਨੂੰ ਮਹੀਨਾ ਹੋ ਗਿਆ ਸੂਈ ਨੂੰ।
ਇੱਕ ਮਹੀਨਾ ਹੋ ਗਿਆ।
ਇੱਕ ਮਹੀਨਾ ਹੋ ਗਿਆ ਬਾਈ। ਪਹਿਲਾਂ ਆਪਣੇ ਕੋਲੇ ਮੰਨ ਕੇ ਚੱਲੇ ਜੇਰ ਰਹਿ ਗਈ ਸੀ ਇਹਦੇ, ਠੀਕ ਆ।
ਬੱਚਾ ਕੀ ਆ?
ਬੱਚਾ ਬੱਸਾ ਬਾਈ।
ਠੀਕ ਆ।
ਤੇ ਕੋਈ ਐ ਨਹੀਂ ਵੀ ਜਮਾ ਰੇ ਨਾਲ ਸੂਈ ਵੀ ਆ, ਗਰੰਟੀ ਆ ਉਸ ਗੱਲ ਦੀ। ਪਹਿਲਾਂ ਜੇਰ ਰਹਿ ਗਈ ਤਾਂ ਕਰਕੇ ਆਪਾਂ ਵੀਡੀਓ ਵੀਡੀਓ ਪਾਈ ਨਹੀਂ ਵੀ ਸੈੱਟ ਹੋ ਜਾਂਦੇ, ਨਿਕਲ ਜਾਂਦੇ ਗੰਦ ਮੰਦ। ਹੁਣ ਮਹੀਨਾ ਹੋ ਗਿਆ ਇਹਨੂੰ, ਅੰਦਰੋਂ ਜਮਾ ਸਾਫ ਆ, ਦੁੱਧ 11 ਕਿਲੋ ਆ ਇਸ ਕੰਡੇ ਵਾਲਾ।
ਠੀਕ ਆ।
ਠੰਡੀ ਇਹ ਵੀ ਬਹੁਤ ਆ, ਲੈ ਧਾਰਾਂ ਇਹਦੀਆਂ ਵੀ ਮਾਰ ਕੇ ਦਿਖਾ ਦੇ।
ਕੱਦ, ਪ੍ਰਿੰਟ, ਰੰਗ ਰੂਪ ਬੜਾ ਚੰਗਾ ਜੱਗੇ ਹਨਾ।
ਬਹੁਤ ਚੰਗਾ ਬਾਈ ਲੈ।
ਤੇ ਠੰਡੀ ਸੀਲ ਦੇਖੋ ਯਾਰ, ਐਂ ਵਹਿ ਗਿਆ ਲੈ, ਕੋਈ ਚੱਕਰ ਨਹੀਂ ਲੈ ਬਾਈ।
ਚਵਾਈ ਬਹੁਤ ਚੰਗੀ ਆ ਲੈ
ਜੱਗਾ ਮੈਂ ਕਹਣਾ ਨਾਲ ਦੀ ਨਾਲ ਹੀ ਉਤਰੇ ਯਾਰ।
ਬਾਈ, ਬਾਹਲੀ ਚੰਗੀ ਬੈੜ।
ਮੈਂ ਕਹਣਾ ਕਿਆ
ਮੂਹਰੇ ਬੱਚਾ ਖੜਾ ਨਾ, ਬੱਚੇ ਨੂੰ ਚੱਟੀ ਜਾਂਦੀ ਆ ਬੈੜ ਯਾਰ।
ਲੈ ਥਣਾਂ ਦੀ ਕੁਆਲਿਟੀ ਚੈੱਕ ਕਰੋ, ਕੱਲਾ ਕੱਲਾ ਥਣ ਪਿਆ, ਲੇਵਾ ਬਹੁਤ ਚੰਗਾ, ਬੱਚਾ ਵਸਾ ਆ ਗਿਆ ਨਾ।
ਬੱਚਾ ਬਾਈ ਬੱਚਾ।
ਖੋਲ ਦੇ ਜੱਗਾ ਇਹਨੂੰ ਵੀ।
ਖੋਲਦਾ ਬਸਾਵ ਜਿਹਾ ਕਰ ਲੈ।
ਪ੍ਰਿੰਟ ਦੇਖੋ ਯਾਰ ਪਹਿਲਾਂ ਤਾਂ ਵੈੜ ਦਾ ਬਾਈ, ਕਿਆ ਬਾਤ ਆ ਹਨਾ।
ਬੈੜ ਇਹ ਵੀ ਬਹੁਤ ਚੰਗੀ ਆ ਬਾਈ।
ਫੁੱਲ ਜਾਤ ਵਾਲੀ ਆ ਗਈ ਕਿ ਨਹੀਂ?
ਪੂਰੀ ਪੂਰੀ ਬਾਈ। ਬਾਕੀ ਦੁੱਧ ਇਹ ਹੁਣ ਹੋਰ ਵਧੂਗੀ, ਕਿਉਂ ਅੰਦਰੋਂ ਬਿਲਕੁਲ ਸਾਫ਼ ਆ ਦੁੱਧ ਤੇ ਹੁਣੇ ਉੱਠ ਖੜੀ। ਦੁੱਧ ਬੈੜ 14-15 ਕਿਲੋ ਕਰ ਜੂ 5-4 ਦਿਨਾਂ ਚ।
ਠੀਕ ਆ। ਠੀਕ ਆ ਬਾਈ।
ਹਾਂ।
ਲੇਵਾ ਬਾਈ ਇਹਦਾ ਵੀ ਆਪਾਂ ਚੈੱਕ ਕਰਵਾਉਣਾ, ਫੀਡਿੰਗ ਵਾਲਾ ਲੇਵਾ, ਖੁੱਚਾਂ ਤੋਂ ਤਾਂ ਟੁੱਟਮਾ ਲੇਵਾ ਨਹੀਂ, ਹਵਾਨਾ ਬਹੁਤ ਸੋਹਣਾ ਤਿਆਰ ਕਰਿਆ ਵਾ ਕਰਮ ਵਾਲੀ ਦਾ, ਥਣ ਬਹੁਤ ਚੰਗਾ ਲੱਗਿਆ ਵਾ, ਬੱਚਾ ਆ ਗਿਆ ਮਗਰ ਬਾਈ ਬੱਚਾ। ਕਿੰਨਾ ਟਾਈਮ ਹੋ ਗਿਆ? ਮਹੀਨਾ ਹੋ ਗਿਆ।
ਮਹੀਨਾ ਹੋ ਗਿਆ ਬਾਈ ਸੂਈ ਨੂੰ।
ਬੋਦੀ ਚੈੱਕ ਕਰਾ ਪਹਿਲਾਂ ਤਾਂ ਲੈ, ਕਿਆ ਬਾਤ ਆ, ਬੜਾ ਚੰਗਾ ਮੂੰਹ ਮਾ ਹਨਾ।
ਬਾਈ ਬੈੜ ਬਹੁਤ ਚੰਗੇ, ਥਣ ਥੁਣ ਵੀ ਬਹੁਤ ਚੰਗਾ ਬੈੜ ਦਾ।
ਸਹੀ ਗੱਲ ਆ। ਰੰਗ ਰੂਪ ਬਾਈ ਬਹੁਤ ਪਿਆਰਾ ਹੈਗਾ, ਬਾਕੀ ਪ੍ਰਿੰਟ ਬਹੁਤ ਚੰਗਾ, ਲੰਮੀਆਂ ਦੋਵੇਂ ਫੁੱਲ ਆ, ਕੱਦ ਬਹੁਤ ਨੇ, ਸ਼ਾਈਨਿੰਗ ਵਾਲੀਆਂ ਵਹਿੜਾਂ ਆ ਗਈਆਂ ਦੋਵੇਂ। ਤੇ ਜੱਗੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਬਾਈ 35,000 ਹੀ ਇਹਦਾ ਹੈਗਾ।
35,000।
ਹਾਂ।
ਠੀਕ ਆ, 35,000 ਰੁਪਏ ਬਾਈ ਕਹਿੰਦਾ ਇਹਦਾ ਮੁੱਲ ਆ, ਬਾਕੀ ਆਏਗਾ ਇਹਦਾ ਹੋ ਜੂ ਥੋੜਾ ਘਣਾ ਮਾਨ।
ਕੋਈ ਗੱਲ ਨਹੀਂ, ਆਏਗਾ ਤਾਂ ਮਾਣ ਤਾਨ ਕਰਾਂਗੇ ਯਾਰ।
ਠੀਕ ਆ, 35,000 ਇਹਦਾ ਮੁੱਲ ਆ, ਬਾਕੀ ਆਏਗਾ ਇਹਦਾ ਮਾਣ ਤਾਨ ਮੌਕੇ ਤੇ ਜ਼ਰੂਰ ਹੋ ਜੂ। ਬਾਕੀ ਨਾੜਾਂ ਨੂੜਾਂ ਵੀ ਲੇਵੇ ਤੇ ਫੁੱਲ ਚੰਗੀਆਂ ਨੇ। ਮੁੱਲ ਬਾਈ ਦੇ ਅੱਗੇ ਵੀ ਜਾਇਜ਼ ਹੁੰਦਾ ਕਿ ਨਹੀਂ ਜੱਗਿਆ?
ਹਾਂ ਬਾਈ, ਜਮਾ ਜਾਇਜ਼ ਰੇਟ ਆ ਯਾਰ।
ਕਿਆ ਬਾਤ ਆ। ਤੇ ਜੱਗੇ ਅੱਗੇ 2 ਨੰਬਰ ਤੇ, 3 ਨੰਬਰ ਤੇ।
ਇਹ ਕੱਟੀ ਆ ਬਾਈ 15 ਕੁ ਮਹੀਨਿਆਂ ਦੀ।
ਠੀਕ ਆ।
ਹਾਂ, ਕੱਟੀ ਬਹੁਤ ਚੰਗੀ ਮੈਂਹ ਦੀ ਆ ਇਹ।
ਫੇਸ ਦੇਖੋ ਬਾਈ ਕੱਟੀ ਦਾ ਬੜਾ ਪਿਆਰਾ।
ਸਿੰਗਾਂ ਸੁੰਗਾਂ ਦੀ ਕੁਆਲਿਟੀ ਬਹੁਤ ਚੰਗੀ ਆ, ਪਿੱਠ ਪੁੜੇ ਦੀ।
ਜੱਗੇ ਤਿਆਰ ਹੀ ਆ ਨਾ 2-3 ਮਹੀਨਿਆਂ ਟੀਕੇ ਦੇ।
ਬਾਈ ਪੰਜ ਨਾ ਦੋ ਤਿੰਨ ਪੰਜ ਚਾਰ ਮਹੀਨਿਆਂ ਚ ਬਣ ਜੂਗੀ। ਬਣ ਤਾਂ ਜਾਣਾ ਹੀ ਆ ਹੁਣ ਤਾਂ ਇਹਨੇ।
ਝੋਲੀ ਦੇਖੋ ਬਾਈ ਬੜੀ ਚੰਗੀ ਆ, ਥਣ ਬਹੁਤ ਚੰਗਾ ਲੱਗਿਆ ਵਾ। ਖੋਲ ਦੇ ਜੱਗਾ ਇਹਨੂੰ ਵੀ, ਤੋਰ ਦੇ ਖੋਲ ਕੇ। ਰੰਗ ਰੂਪ ਕੱਟੀ ਦਾ ਗੱਲ ਕਰੀਏ ਨਾ ਬਹੁਤ ਚੰਗਾ, ਬਾਕੀ ਵੱਡੀ ਆ ਬਹੁਤ ਆ ਨਾ, ਛੋਟੀ ਵੀ ਆ, ਬਰੀਕੀ ਅੰਗ ਆ ਗਈ।
ਫੇਸ ਫੂਸ ਕੱਟੀ ਦੀ ਬਰੀਕੀ ਬਹੁਤ ਆ ਗਈ।
ਮਦਰ ਦਾ ਰਿਕਾਰਡ ਜੱਗਾ ਕੋ ਪਤਾ ਬਾਈ?
ਹਾਂ ਬਾਈ, 15-16 ਕਿਲੋ ਵਾਲੀ ਮੈਂਹ ਦੀ ਆ।
ਠੀਕ ਆ।
ਹਾਂ,
ਦੇਖੋ ਬਾਈ ਤੋਰਾ ਤਾਰਾ, ਪਿੱਠ ਪੁੜੇ ਦੀ ਚੜਾਈ ਚੜੂਈ ਬਾਈ ਚੈੱਕ ਕਰੋ, ਇੱਕ ਨੰਬਰ ਆ ਗਈ ਚੜਾਈ ਹੈ ਨਾ।
ਬਹੁਤ ਚੰਗੀ ਆ ਬਾਈ, ਪੂਰੀ ਪੂਰੀ ਇੱਕ ਨੰਬਰ ਆ।
ਸਹੀ ਗੱਲ ਹੈ, ਇੱਕ ਨੰਬਰ ਬਾਈ ਚੜਾਈ ਆ ਗਈ ਕਰਮ ਵਾਲੀ। ਮੁੱਲ ਜੱਗੇ ਇਹਦਾ?
ਇਹ 18 ਹੀ ਦੇ ਦਾਂਗੇ ਬਾਈ।
18 ਦੀ।
ਹਾਂ।
ਠੀਕ ਆ ਬਾਈ, ਇਹ ਬਾਈ ਕਹਿੰਦਾ ਆਪਾਂ ਬਾਈ ਦੇ ਦਾਂਗੇ 18,000 ਦੀ। ਮੁੱਲ ਬਾਈ ਨੇ ਇਹਦਾ ਵੀ ਬਾਈ ਖਿੱਚ ਕੇ ਕਰਤਾ। ਤੇ ਨਗ ਸੀਗੇ ਬਾਈ ਕੋਲੇ ਬਾਈ ਤਿੰਨ, ਆਪਾਂ ਤਿੰਨੇ ਹੀ ਦਿਖਾਤੇ ਜੀ। ਕਿਸੇ ਵੀ ਵੀਰ ਨੂੰ ਕੋਈ ਪਸੰਦ ਆਵੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ।